ਦੇਖੋ, ਕੁੱਤੇ ਨੂੰ ਨੀਂਦ ਵਾਲੀਆਂ ਗੋਲੀਆਂ ਪਾਉਂਦੀ, ਵੇਖੋ ਕਿੱਡੀ ਸ਼ਾਤਰ ਸੀ ਉਹ ਵੀ। ਰਾਤ ਨੂੰ ਕੁੱਤਾ, ਸੱਸ ਸਹੁਰਾ ਗਏ ਵੇ ਆ ਕੈਨੇਡਾ, ਬਾਹਰ ਵਿਦੇਸ਼, ਫਾਰਨ ਕੰਟਰੀ। ਅੱਛਾ, ਇੱਥੇ ਕੁੱਤੇ ਨੂੰ ਗੋਲੀਆਂ ਪਾਉਂਦੀ ਰਹੀ, ਕੁੱਤਾ ਨੀਂਦ ਸੌਂ ਜਾਂਦਾ ਸੀਗਾ, ਰਾਤ ਨੂੰ ਉਹਨੂੰ ਸੱਦ ਲੈਂਦੀ ਸੀ, ਉਧਰੋਂ ਘਰ ਵਾਲੇ ਨੂੰ ਪਾਉਂਦੀ ਰਹੀ ਸੀ। ਹੋ ਸਕਦਾ ਵੀ ਕਾਫੀ ਚਿਰ ਹੋ ਗਿਆ ਹੋਵੇ ਪਾਉਂਦੀ ਨੂੰ, ਤੇ ਉਹ ਗੋਲੀਆਂ ਘਰ ਕਰ ਗਈਆਂ। ਜਦੋਂ ਨਸ਼ਾ ਘਰ ਕਰ ਜੇ, ਫਿਰ ਨਸ਼ਾ ਘੱਟ ਆਉਂਦਾ ਹੈ। ਉਹਨੂੰ ਕਿਤੇ ਜਾਗ ਆ ਗਈ। ਜਾਗ ਆ ਕੇ ਉਹਨੇ ਦੇਖਿਆ ਵੀ ਕਿੱਧਰ ਗਈ ਕੋ, ਵੀ ਨਾਲਲੇ ਬੈੱਡ ਤੇ ਤਾਂ ਉਹ ਹੈ ਹੀ ਨਹੀਂ ਗੀ। ਫਿਰ ਉਹਨੇ ਜਦ ਦੇਖਿਆ ਤੇ ਉਹ ਜਿਹੜਾ ਹੈ ਇਤਰਾਜ਼ਯੋਗ ਹਾਲਤ ਵਿੱਚ ਦੋਨੇ ਫੜ ਲਏ। ਜਦੋਂ ਦੋਨੇ ਫੜ ਲਏ, ਉੱਥੇ ਹੱਥੋਂ ਪਾਈ ਹੋਏ, ਛੱਡਾ ਛਡਾਈ ਹੋ ਗਈ, ਗੱਲ ਖਤਮ ਹੋਈ। ਉਸ ਤੋਂ ਬਾਅਦ ਫਿਰ ਇਹਨੇ ਇਹ ਸਾਰੀ ਗੋਂਦ ਜਿਹੜੀ ਆ ਗੁੰਦੀ ਗਈ ਵੀ ਇਹ ਮੇਰੇ ਘਰ ਵਾਲੇ ਦਾ ਕੰਡਾ ਕੱਢ।
ਮੌਕੇ ਤੇ?
ਮੌਕੇ ਤੇ, ਅੱਛਾ, ਮੌਕੇ ਤੇ ਗੋਂਦ ਗੁੰਦੀ ਗਈ ਵੀ ਇਹਦਾ ਕੰਡਾ ਕੱਢ। ਕਿਉਂ? ਕਿਉਂਕਿ 20-25 ਕਿੱਲੇ ਜ਼ਮੀਨ ਸੀ, ਵੀ ਸਾਰੀ ਦੀ ਮਾਲਕ ਮੈਂ ਆ, ਤੇ ਮੈਂ ਕਹਿ ਦੂੰਗੀ ਜੀ ਉਹਨੂੰ ਮਾਰ ਗਏ, ਮਾਰ ਗਏ, ਮੈਂ ਇੱਥੇ ਰਹੂੰਗੀ ਤੇ ਫਿਰ ਤੂੰ ਜਦੋਂ ਮਰਜ਼ੀ, ਕੌਣ ਰੋਕਣ ਵਾਲਾ ਹੈਗਾ, ਆਰਾਮ ਨਾਲ ਕਾਰ ਤੇ ਘੁੰਮਿਆ ਕਰਾਂਗੇ। ਇਹ ਸੋਚ ਸੀ।